ਕੈਮਰੇ ਦੇ ਅੱਗੇ ਚਾਹੇ ਤੁਸੀਂ ਕਮੇਡੀ ਕਰਨੀ, ਨੈਗੇਟਿਵ ਕਰਨਾ ਔਖਾ ਤਾਂ ਹੁੰਦਾ ਹੈ।
ਪਹਿਲਾਂ ਵਾਲੀ ਸੱਸਾਂ ਦਾ ਉਹ ਤਾਂ ਜ਼ਿਆਦਾ ਥੋੜੀ ਕੱਬੀਆਂ ਹੁੰਦੀਆਂ ਸੀਗੀਆਂ, ਹੁਣ ਦਾ ਕੀ ਫਰਕ ਹੈਗਾ?
ਮੈਨੂੰ ਲੱਗਦਾ ਕਿ ਹੁਣ ਪੋਜ਼ਿਟਿਵ ਹੋ ਗਈਆਂ ਕਾਫੀ ਜ਼ਿਆਦਾ ਚੀਜ਼ਾਂ, ਕਿਉਂਕਿ ਐਜੂਕੇਸ਼ਨ ਨੇ ਬਹੁਤ ਫਰਕ ਪਾਇਆ।
ਕੱਲ ਮੈਮ, ਕਿੱਦਾਂ ਹੋ ਤੁਸੀਂ?
ਬਹੁਤ ਵਧੀਆ।
ਬਹੁਤ ਸੋਹਣੀ ਫਿਲਮ ਲੱਗੀ ਐਂਡ ਕਮਾਲ ਦੀ ਸੀਗੀ, ਐਂਡ ਤੁਸੀਂ ਵੀ ਦੇਖ ਕੇ ਆਏ ਹੋਗੇ, ਆਪਣੀ ਫਿਲਮ ਆਪ ਦੇਖੀ ਤੇ ਆਪਣਾ ਕਿਰਦਾਰ ਵੇਖਿਆ ਤੁਸੀਂ, ਕਿਵੇਂ ਲੱਗਿਆ?
ਦੇਖੋ, ਹਰ ਆਰਟਿਸਟ ਜਿਹੜਾ ਹੁੰਦਾ ਨਾ, ਉਹਦੀ ਇੱਕ ਕੋਸ਼ਿਸ਼ ਹੁੰਦੀ ਆ ਕਿ ਉਹ ਅੱਛਾ ਕੰਮ ਕਰੇ ਜਿਹੜਾ ਲੋਕਾਂ ਨੂੰ ਪਸੰਦ ਆਵੇ, ਉਹਨੂੰ ਅੱਛੇ ਕੰਮ ਮਿਲਣ, ਵਧੀਆ ਕਿਰਦਾਰ ਨਿਭਾਉਣ ਲਈ ਮਿਲਣ। ਔਰ ਮੈਂ ਬਹੁਤ ਜ਼ਿਆਦਾ ਥੈਂਕਫੁੱਲ ਆ ਔਰ ਬਲੈਸਡ ਵੀ ਫੀਲ ਕਰਦੀ ਆ ਆਪਣੀ ਕਿ ਮੈਨੂੰ ਥੋੜ੍ਹਾ ਜਿਹਾ ਠੀਕ ਠਾਕ ਕੰਮ ਕਰਨ ਦਾ ਮੌਕਾ।
ਤੇ ਔਖਾ ਨਹੀਂ ਲੱਗਦਾ? ਜਿਵੇਂ ਮੰਨ ਲਓ ਆਪਾਂ ਰੋਲ ਨੈਗੇਟਿਵ ਕਰਨਾ, ਇੱਕ ਆਰਟਿਸਟ ਜਿਵੇਂ ਨੇਚਰ ਵਾਈਜ਼ ਉਹ ਹੋਰ ਤਰ੍ਹਾਂ ਦਾ ਹੁੰਦਾ ਤੇ ਉੱਤੇ ਨੈਗੇਟਿਵ ਰੋਲ ਕਰਨਾ ਪੈਂਦਾ, ਪਰਸਨਲੀ ਥੋੜਾ ਜਿਹਾ ਔਖਾ ਜਿਹਾ ਨਹੀਂ ਲੱਗਿਆ ਕਿ ਹੋ ਗਿਆ?
ਨਹੀਂ, ਔਖਾ ਤਾਂ ਹੁੰਦਾ ਹੀ ਆ ਜੀ ਹਮੇਸ਼ਾ। ਕੈਮਰੇ ਦੇ ਅੱਗੇ ਚਾਹੇ ਤੁਸੀਂ ਕਮੇਡੀ ਕਰਨੀ, ਨੈਗੇਟਿਵ ਕਰਨਾ ਔਖਾ ਤਾਂ ਹੁੰਦਾ ਹੈ, ਪਰ ਇਹ ਹੈ ਕਿ ਸਾਰੇ ਇੰਨੀ ਅੱਛੀ ਟੀਮ ਜਦੋਂ ਤੁਹਾਡੇ ਨਾਲ ਹੁੰਦੀ ਹੈ ਤਾਂ ਥੋੜ੍ਹਾ ਜਿਹਾ ਠੀਕ ਠਾਕ ਹੋ ਜਾਂਦਾ ਕੰਮ।
ਅੱਛਾ, ਤਾਂ ਮੈਮ ਆਸੇ-ਪਾਸੇ ਆਪਾਂ ਦੇਖਦੇ ਹਾਂ ਤਾਂ ਤੁਸੀਂ ਵੀ ਦੇਖਿਆ ਹੋਊਗਾ ਆਪਣੇ ਸਮਿਆਂ ਦੇ ਵਿੱਚ ਪਹਿਲਾਂ ਵਾਲੀ ਸੱਸਾਂ ਦਾ ਉਹ ਤਾਂ ਜ਼ਿਆਦਾ ਥੋੜੀ ਕੱਬੀਆਂ ਹੁੰਦੀਆਂ ਸੀਗੀਆਂ, ਹੁਣ ਦਾ ਕੀ ਫਰਕ ਹੈਗਾ?
ਕਾਫੀ ਜ਼ਿਆਦਾ ਫਰਕ ਪੈ ਗਿਆ ਬੇਟਾ।
ਹੁਣ ਨੌਂ ਵੀ ਜ਼ਿਆਦਾ ਕੱਬੀਆਂ ਹੋਣ ਲੱਗ ਕਿ ਬਰਾਬਰ?
ਨਹੀਂ ਨਹੀਂ, ਇਹੋ ਜਿਹੀ ਨਹੀਂ ਗੱਲ। ਮੈਨੂੰ ਲੱਗਦਾ ਕਿ ਹੁਣ ਪੋਜ਼ਿਟਿਵ ਹੋ ਗਈਆਂ ਕਾਫੀ ਜ਼ਿਆਦਾ ਚੀਜ਼ਾਂ, ਕਿਉਂਕਿ ਐਜੂਕੇਸ਼ਨ ਨੇ ਬਹੁਤ ਫਰਕ ਪਾਇਆ ਤੇ ਵਧੀਆ ਅੱਛੇ ਚੱਲ ਰਹੇ ਨੇ ਰਿਲੇਸ਼ਨ। ਪਰਮਾਤਮਾ ਕਰੇ ਹੋਰ ਜ਼ਿਆਦਾ ਸੋਹਣੇ ਹੋਣ, ਪਿਆਰ ਮੁਹੱਬਤ ਮੋਹ ਸਾਰਿਆਂ ਦੇ ਵਿੱਚ ਵਧੇ, ਚੜ੍ਹਦੀ ਕਲਾ ਹੋਵੇ।
ਤੇ ਮੈਮ ਤੁਸੀਂ ਵੀ ਆਸੇ-ਪਾਸੇ ਦੇਖਦੇ ਹੋ ਯਾਰ, ਕਦੇ ਕੁਝ ਗਲਤ ਹੁੰਦਾ ਹੈ ਇਸ ਤਰ੍ਹਾਂ ਸੱਸ ਨੂੰਹ ਦੇ ਵਿੱਚ ਜਾਂ ਕਦੇ ਹੁੰਦਾ ਹੈ, ਤੁਸੀਂ ਅ, ਕੋਸ਼ਿਸ਼ ਕਰਦੇ ਹੁੰਦੇ ਹੋ, ਤੁਹਾਡੀ ਕੋਸ਼ਿਸ਼ ਹੁੰਦੀ ਹੈ ਵੀ ਇਸ ਤਰ੍ਹਾਂ ਨਾ ਹੋਵੇ, ਤੁਸੀਂ ਸਮਝਾਉਂਦੇ ਹੋ ਰਿਸ਼ਤੇਦਾਰੀਆਂ 'ਚ ਜਾਂ ਉੱਦਾਂ ਵੀ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ?
ਮੇਰੀ ਨਿੱਜੀ ਜ਼ਿੰਦਗੀ 'ਚ ਤਾਂ ਇਸ ਤਰ੍ਹਾਂ ਦਾ ਕੁਛ ਨਹੀਂ ਹੈਗਾ, ਕਿਉਂਕਿ ਸਾਡੀ ਬੜੀ ਐਜੂਕੇਟਡ ਫੈਮਿਲੀ ਆ, ਸਾਰੀ ਜੋਬ ਕਰਦੇ ਨੇ ਜੈਂਟਸ ਵੀ ਲੇਡੀਜ਼ ਵੀ, ਤੇ ਘੱਟ ਨੇ ਇਹੋ ਜਿਹੀਆਂ ਸਮੱਸਿਆਵਾਂ। ਪਰ ਤੁਸੀਂ ਸਾਰੇ ਵੀ ਮੇਰਾ ਪਰਿਵਾਰ ਹੋ, ਲੜਨਾ ਨਹੀਂ ਆ, ਪਿਆਰ ਨਾਲ ਰਹਿਣਾ।
ਤੇ ਬਹੁਤ ਕਮਾਲ ਦਾ ਪ੍ਰੋਜੈਕਟ ਸੀਗਾ ਮੈਮ, ਬਹੁਤ ਵਧੀਆ ਲੱਗਿਆ, ਬਹੁਤ ਬੈਸਟ ਵਿਸ਼ੇਸ ਤੁਹਾਨੂੰ ਹੈ ਨਾ in future।
Thank you, God bless you.